मेरा नाम निशान सिंह सा, है ते अही 1:30 ਵਜੇ ਦੀ ਕਰ ਲਿਆ ਉੱਥੇ ਮਿੱਟੀ ਪੈ ਰਹੀ ਲਾਗੇ ਪਲਾਂਟ ਦੇ ਵਿੱਚ ਜੋ ਕਿ ਨਵੀਆਂ ਨੀਆਂ ਪੁੱਟੀਆਂ ਸੀ ਧਰੀਆਂ ਸੀ ਉਹਨਾਂ ਨੇ ਤੇ ਉੱਥੇ ਮੁੰਡੇ ਜੋ ਕਿ ਬੜੀ ਹੁੱਲੜ ਭਾਜੀ ਕਰ ਰਹੇ ਸੀ ਤੇ ਰਾਤ ਉਹਨਾਂ ਨੇ 10 ਵਜੇ ਗੰਦੇ ਗਾਣੇ ਲਾਇਏ ਗੰਦੇ ਗਾਣੇ ਲਾਇਏ ਤੇ ਸਾਡਾ ਨੇੜੇ ਚਾਚੇ ਦਾ ਘਰ ਆ ਜਿੱਥੇ ਉਹ ਉਹਨਾਂ ਦੀ ਇੱਕ ਜਵਾਨ ਬੇਟੀ ਆ ਤੇ ਨੌ ਰਹਿੰਦੇ ਨੇ ਤੇ ਉਹਨਾਂ ਨੇ ਉਹਨਾਂ ਨੂੰ ਜਾਨਕੀ ਲੱਕਣ ਦੀ ਕੋਸ਼ਿਸ਼ ਕੀਤੀ ਵੀ ਗੰਦੇ ਗਾਣੇ ਨਾ ਲਾਓ ਤੇ ਇਸੇ ਵਜ੍ਹਾ ਦੇ ਵਿੱਚ ਉਹਨਾਂ ਨੇ ਕੀਤਾ ਵੀ ਸਾਡੇ ਤੇ ਟਰੈਕਟਰ ਚੜਾਤਾ ਤੇ ਮੈਨੂੰ ਮੈਨੂੰ ਤੇ ਮੇਰੀ ਮਾਤਾ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਪਰ ਪਰਮਾਤਮਾ ਦੀ ਕਿਰਪਾ ਨਾਲ ਮੇਰਾ ਬਚਾਅ ਹੋ ਗਿਆ ਤੇ ਮਾਤਾ ਦੀ ਜੈ ਹੋਈ ਮੇਰੇ ਸਿਰ ਲੱਤ ਤੇ ਲੱਗੇ ਜੇ ਮਨੇ ਕੋਈ ਗੱਲ ਕਰਦੇ ਨਾ ਸਾਰਾ ਬੰਦੇ ਤੇ ਇੱਕ ਮੁੰਡਾ ਮਗਦਾਰ ਤੇ ਜਿਹੜਾ ਬੈਠਾ ਹੈ ਉਹ ਸਾਡੇ ਪਿੰਡ ਦਾ ਹੈ ਬਾਕੀ ਮਨੋਰੂ ਮੁੰਡੇ ਦਾ ਨਹੀਂ ਪਤਾ ਜਿਹੜਾ ਟਰੈਕ ਚ ਲਾ ਰਿਹਾ ਮਿੱਟੀ ਸਾਡੇ ਚਾਚਾ ਜੀ ਦੇ ਘਰ ਦੇ ਨੇ ਦੀ ਕਿ ਪਲਾਟ ਉੱਥੇ ਪਾ ਰਹੇ ਉਹ ਘਰ ਪਾ ਰਹੇ ਮਿੱਟੀ ਕੋੜੇ ਤੇ ਕਿਹੜੇ ਪੜ੍ਹਦੇ ਹੋੜੇ ਹਰੀ ਮਾ ਬਾ ਸਾਡਾ ਪਿੰਡਾ ਤਸਵੀਰ ਦੇਦਾ ਪਾਬਾ ਨਾਨਕ ਤੇ ਡਿਸਟ੍ਰਿਕਟ ਗੁਰਦਾਸਪੁਰ ਮਾ ਦਾ ਕੋਟਾ ਟਿਕਾ ਸਰ ਮਾਤਾ ਮੇਰੇ ਤੋਂ ਥੋੜੀ ਸਾਈਡ ਲਿਫਟ ਸਾਈਡ ਤੇ ਮੈਂ ਰਾਈਟ ਸਾਈਡ ਤੇ ਮੈਂ ਮਾਤਾ ਨੂੰ ਖਿੱਚਣ ਦੀ ਕੋਸ਼ਿਸ਼ ਕੀਤੀ ਪਰ ਉਹ ਟਰੈਕਟਰ ਦੀ ਓਵਰ ਸਪੀਡ ਕਰਨ ਨਹੀਂ ਗੱਲ ਬਣੀ ਮਾਤਾ ਜੀ ਦੇ ਸਿਰ ਦੇ ਵਿੱਚ ਬੰਪਰ ਵੱਜਾ ਕਰਨ ਨਾਲ ਜੱਥੇ ਹੋ ਗਿਆ ਮੰਗਦੇ ਪ੍ਰਸ਼ਾਸਨ ਕੋ ਇਹੋ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਏ ਬਾਤੀ ਪ੍ਰਸ਼ਾਸਨ ਦਾ ਧੰਨਵਾਦ ਹੈ ਜੇ ਸਾਨੂੰ ਇਨਸਾਫ ਮਿਲੇਗਾ ਇਹ ਜੋ ਉੱਥੇ ਕਜੀਤ ਸਿੰਘ ਦਾ ਪਲਾਟ ਹੈ ਹਰੀਮਾਬਾਦ ਦੇ ਵਿੱਚ ਤੇ ਕੱਲ 10:30 11:00 ਵਜੇ ਦੇ ਕਰੀਬ ਇਨਸੀਡੈਂਟ ਹੋਇਆ ਸੀਗਾ ਟਰੈਕਟਰ ਸੀਗਾ ਇੱਕ ਟਰੈਕਟਰ ਤੇ ਉਹਨੂੰ ਚਲਾ ਰਿਆ ਸੀਗਾ ਵਿਜੇ ਪਾਲ ਸਿੰਘ ਵਿਜੇ ਪਾਲ ਸਿੰਘ ਦਾ ਚਲਾ ਰਿਆ ਸੀ ਤੇ ਉਹਨੇ ਇੱਕ ਲੇਡੀ ਦਾ ਉਥੋਂ ਦੀ ਹਰਜੀਤ ਕੌਰ ਉਮਰ 60 ਸਾਲ ਉਸ ਟਰੈਕਟਰ ਉਹਨੇ ਉਹਨੂੰ ਉਥੋਂ ਦੀ ਚੜਾ ਦਿੱਤਾ ਸਿਰਫ ਇੱਕ ਬੈਕ ਦਾ ਰੋਲਾ ਸੀਗਾ ਕਿਤੇ ਉਹ ਪਲਾਟ ਦੀ ਮਿੱਟੀ ਪੈ ਰਹੀ ਸੀ ਜਿੱਥੇ ਤੇ ਇਹਨਾਂ ਨੇ ਹਰਜੀਤ ਕੌਰ ਦੇ ਭਿਰਦੇ ਲੜਕੇ ਨਿਸ਼ਾਨ ਸਿੰਘ ਨੇ ਤੇ ਜਿਹੜੇ ਇਹਨਾਂ ਦੇ ਸਮਰਥਕ ਉਹਨਾਂ ਨੇ ਕਿਹਾ ਵੀ ਜਿਹੜੀ ਇਹਦੇ ਵਿੱਚ ਆਪਣਾ ਡੈਕ ਦੀ ਆਵਾਜ਼ ਆਉਂ ਸਾਊਂਡ ਘੱਟ ਕਰ ਲੋ ਲੇਕਿਨ ਉਹਨਾਂ ਨੇ ਇਹ ਗੱਲ ਦਾ ਬੁਰਾ ਮਨ ਲਾਇਆ ਵੀ ਅਸੀਂ ਤੇ ਟਰੈਕਟਰ ਦੇ ਪੈਸੇ ਖਰਚੇ ਆ ਤੇ ਅਸੀਂ ਇਸ ਕਰਕੇ ਨਹੀਂ ਖਰਚੇ ਵੀ ਇਹ ਸਾਊਂਡ ਘੱਟ ਕਰੀਏ ਉਹ ਇਹਨਾਂ ਦੀ ਗੱਲ ਤੋਂ ਉੱਤੋਂ ਲੈ ਕੇ ਆਪ ਵਿਚ ਮਾੜੇ ਮੋٹے ਨੌਕਚੋਕ ਹੋ ਗਈ ਤੇ ਜਿਹੜੇ ਉੱਥੇ ਪਲਾਟ ਦੇ ਵਿੱਚ ਹੋਰ ਵੀ ਦੋ ਟਰੈਕਟਰ ਵਾਲੇ ਖਲੋਤੇ ਜਿਹੜੇ ਮਿੱਟੀ ਪਾ ਰਹੇ ਸੀ ਰਾਤ 3:00 11:00 ਵਜੇ ਲਗਭਗ ਤੇ ਉਹਨਾਂ ਨੇ ਆਪਣੇ ਤੀਸਰੇ ਸਾਥੀ ਨੂੰ ਕਹਿਤਾ ਵੀ ਅੱਜ ਇਹ ਲੇਡੀ ਦਾ ਆਪਣਾ ਜਿਹੜਾ ਨਿਸ਼ਾਨ ਸਿੰਘ ਆ ਤੇ ਜਿਹੜਾ ਇਹਦਾ ਕੋਈ ਬਚ ਕੇ ਨਾ ਜਾਵੇ ਇਹਨਾਂ ਦੇ ਪਰਿਵਾਰ ਨਾਲ ਤੇ ਇਹ ਉਧਰੋਂ ਪਿੰਡ ਰੀਮਾ ਬਾਗਲੇ ਸਾਈਡ ਤੋਂ ਆਏ ਆ ਤੇ ਇਹਨਾਂ ਨੇ ਜਿਹੜਾ ਹੈਗਾ ਲੇਡੀ ਦੇ ਉੱਤੇ ਜਿਹੜਾ ਚੜਾ ਦਿੱਤਾ ਵਾ ਕ੍ਰਿਕਟਰ ਜਿਹਦੇ ਨਾਲ ਲੇਡੀ ਹਰਜੀਤ ਕੌਰ ਦੀ ਆ ਜਿਹੜੀ ਮੌਕੇ ਤੇ ਮੌਤ ਹੋ ਗਈ ਆ ਤੇ ਉਹਦਾ ਲड़का ਨਿਸ਼ਾਨ ਸਿੰਘ ਆ ਜਿਹੜਾ ਉਹ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਜੇਰੇ ਇਲਾਜ ਆ ਜਿਹਦਾ ਅੱਜ ਅਸੀਂ ਆਪਣਾ ਬਿਆਨ ਲੈਣ ਆਏ ਆ ਦੇ ਬਿਆਨ ਲੈ ਕੇ ਜਿਹੜਾ ਅਕਿਊਜ਼ ਪਰਸਨ ਆ ਉਹਨਾਂ ਦੇ 302 ਦੇ ਰਿਗਾਰਡਿੰਗ ਅਜ ਕੇਸ ਜਿਹੜਾ ਐਫਆਰ ਲਾਂਚ ਕਰਤੀ ਆ ਤੇ ਜਲਦੀ ਜਿਹੜੇ ਵੀ ਕੁਲਡਾ ਉਹ ਆਪਣੇ ਦਰਕਾਰ ਹੋ ਜਾਣਗੇ ਸਰ ਕਿੰਨੇ ਬੰਦੇ ਲਗੂ